ਅੱਜ ਆਪਾਂ ਗੱਲ ਕਰਾਂਗੇ ਭਾਈ ਨਾਰਾਇਣ ਸਿੰਘ ਚੌੜਾ ਦੀ ਲੱਥੀ ਦਸਤਾਰ ਬਾਰੇ ਦਸਤਾਰ ਲਹਨ ਵਾਲੇ ਬਾਦਲਾਂ ਦੇ ਚਾਪਲੂਸ ਜਸਪ੍ਰੀਤ ਸਿੰਘ ਰਾਣੇ ਨੇ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਚਿੱਠੀ ਪੱਤਰ ਭੇਜਿਆ ਆ ਜਿਹਦੇ ਵਿੱਚ ਉਹਨੇ ਮਾਫੀ ਵੀ ਲਿਖੀ ਏ ਤੇ ਨਾਲ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰਨ ਦਾ ਯਤਨ ਕੀਤਾ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਸਮੇਂ ਸਿੱਖ ਕੌਮ ਦੇ ਦੁਝਾਰੂ ਜਰਨੈਲ ਭਾਈ ਨਾਰਾਇਣ ਸਿੰਘ ਚੌੜਾ ਨੇ ਸਿੱਖ ਕੌਮ ਦੇ ਗਦਾਰ ਗਦਾਰੇ ਕੌਮ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਦਾ ਯਤਨ ਕੀਤਾ ਤੇ ਉਹਨਾਂ ਨੂੰ ਤੁਰੰਤ ਪੁਲਿਸ ਨੇ ਆਪਣੇ ਹਿਰਾਸਤ ਦੇ ਵਿੱਚ ਲੈ ਲਿਆ ਹਿਰਾਸਤ ਦੇ ਦੌਰਾਨ ਹੀ ਜਸਪ੍ਰੀਤ ਸਿੰਘ ਰਾਣੇ ਨੇ ਸੁਖਬੀਰ ਬਾਦਲ ਦੀਆਂ ਖੁਸ਼ੀਆਂ ਲੈਣ ਦੇ ਵਾਸਤੇ ਬਾਦਲਾਂ ਦੀ ਚਾਪਲੂਸੀ ਕਰਦਾ ਹੋਇਆ ਤੇ ਭਾਈ ਨਰੈਣ ਸਿੰਘ ਚੌੜੇ ਦੀ ਅਣਖ ਇੱਜ਼ਤ ਨੂੰ ਹੱਥ ਪਾਉਂਦੇ ਹੋਏ ਉਹਨਾਂ ਦੀ ਹੀਠੀ ਕਰਨ ਦੇ ਵਾਸਤੇ ਉਹਨੇ ਦਸਤਾਰ ਨੂੰ ਉਤਾਰ ਦਿੱਤਾ ਵੀਡੀਓ ਵਿੱਚ ਸਾਫ਼ ਦਿਸ ਰਿਹਾ ਹੈ ਕਿ ਦਸਤਾਰ ਦੇ ਉੱਤੇ ਹੱਥ ਜਾਣਬੁੱਝ ਕੇ ਮਾਰਿਆ ਗਿਆ ਪਿੱਛੋਂ ਜਿਹੜੀ ਦਸਤਾਰ ਆ ਉਹ ਲਾਹੀ ਗਈ ਪਰ ਪੱਤਰ ਵਿੱਚ ਜਾਸਪਰੀ ਸਿੰਘ ਰਾਣਾ ਲਿਖਦਾ ਆ ਕਿ ਹੱਥ ਵੱਜਨ ਕਾਰਨ ਅਚਾਨਕ ਦਸਤਾਰ ਉਤਰ ਗਈ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਨੂੰ ਸਿੱਖ ਕੌਮ ਨੂੰ ਗੁੰਮਰਾਹ ਕਰਨ ਦੇ ਯਤਨਾਂ ਜੋ ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ ਉਹ ਬੰਦਾ ਵੀਡੀਓ ਦੇ ਵਿੱਚ ਗਾਲ੍ਹਾਂ ਵੀ ਕੱਢ ਰਿਹਾ ਆ ਤੇ ਪਿੱਛੋਂ ਭਾਈ ਸਾਹਿਬ ਦੀ ਜਿਹੜੀ ਦਸਤਾਰ ਆ ਉਤਾਰ ਰਿਹਾ ਆ ਇਹਦੇ ਨਾਲ ਹੀ ਉਹ ਬੰਦਾ ਕਹਿ ਰਿਹਾ ਆ ਕਿ ਮੈਨੂੰ ਨਹੀਂ ਸੀ ਪਤਾ ਕਿ ਉਹ ਸ਼ਖਸ ਕੌਣ ਸੀ ਜੇਕਰ ਤੁਸੀਂ ਕਦੀ ਪੰਥਕ ਸਫਾਂ ਦੇ ਵਿੱਚ ਵਿਚਰੇ ਹੋ ਤੇ ਤਾਂ ਹੀ ਤੁਹਾਨੂੰ ਪਤਾ ਹੋਵੇ ਕਿ ਭਾਈ ਨਰੈਨ ਸਿੰਘ ਚੌੜਾ ਵਰਗੇ ਗੁਰਸਿੱਖ ਕੌਣ ਆ ਤੇ ਉਹਨਾਂ ਨੇ ਸਿੱਖ ਕੌਮ ਦੇ ਵਿੱਚ ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾਈਆਂ ਕਿਵੇਂ ਜਿੱਲਾਂ ਕਟੀਆਂ ਤਸ਼ੱਦਦ ਛਲਦਿਆ ਐਕਸ਼ਨ ਕੀਤੇ ਜਦੋਂ ਹੁਣ ਤੁਸੀਂ ਵਿਚਰਨਾ ਹੀ ਬਾਦਲ ਜੁੰਡਲੀ ਦੇ ਵਿੱਚ ਆ ਬਾਦਲ ਟੋਲੇ ਦੇ ਵਿੱਚ ਆ ਤੇ ਸਿਆਸੀ ਗਤੀਵਿਧੀਆਂ ਕਰਨੀਆਂ ਤੇ ਸਿਆਸੀ ਲੋਕਾਂ ਦੀ ਚਾਪਲੂਸੀਆਂ ਕਰਨੀਆਂ ਤੇ ਤੁਹਾਨੂੰ ਜੁਝਾਰੂ ਸਿੰਘਾਂ ਬਾਰੇ ਸੰਘਰਸ਼ੀ ਸਿੱਖਾਂ ਬਾਰੇ ਕੀ ਪਤਾ ਹੋਵੇਗਾ ਚਲੋ ਮੰਨ ਲੈਂਦੇ ਆ ਤੈਨੂੰ ਨਹੀਂ ਵੀ ਪਤਾ ਹੋਵੇਗਾ ਭਾਈ ਨਰੈਨ ਸਿੰਘ ਚੌੜਾ ਬਾਰੇ ਪਰ ਫਿਰ ਵੀ ਇੱਕ ਸਿੱਖ ਦੀ ਦਸਤਾਰ ਉਤਾਰਨ ਦਾ ਤੈਨੂੰ ਹੱਕ ਕਿਹਨੇ ਦਿੱਤਾ ਆ ਤੈਨੂੰ ਇਹ ਸਰਟੀਫਿਕੇਟ ਕਿਹਨੇ ਦਿੱਤਾ ਆ ਕਿ ਤੂੰ ਕਿਸੇ ਸਿੱਖ ਦੀ ਦਸਤਾਰ ਨੂੰ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਹੱਥ ਭਾਵੇਂ ਪੱਤਰ ਦੇ ਵਿੱਚ ਤੂੰ ਲਿਖਦਾ ਕਿ ਤੂੰ ਸਿੱਖ ਪਰਿਵਾਰ ਦੇ ਵਿੱਚੋਂ ਤੇ ਨਾਲ ਹੀ ਤੂੰ ਲਿਖ ਰਿਹਾ ਕਿ ਦਸਤਾਰਾਂ ਦੇ ਕੈਂਪ ਵੀ ਲਾਉਂਦਾ ਰਿਹਾ ਜੇ ਤੂੰ ਸਿੱਖ ਪਰਿਵਾਰ ਦੇ ਵਿੱਚੋਂ ਆ ਦਸਤਾਰਾਂ ਦੇ ਕੈਂਪ ਲਾਉਂਦਾ ਰਿਹਾ ਤੂੰ ਅਕਾਲੀ ਦਰਬਾਰ ਦਾ ਯੂਥ ਵਿੰਗ ਦਾ ਪ੍ਰਧਾਨ ਵੀ ਆ ਫਿਰ ਤਾਂ ਤੈਨੂੰ ਦਸਤਾਰ ਦੀ ਮਹਾਨਤਾ ਬਾਰੇ ਦਸਤਾਰ ਦੀ ਅਹਿਮੀਅਤ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਸੀ ਪਰ ਤੁਹਾਨੂੰ ਕੁਝ ਨਹੀਂ ਪਤਾ ਕਿਉਂਕਿ ਤੁਹਾਡਾ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਹੀਂ ਤੁਸੀਂ ਸੁਖਬੀਰ ਬਾਦਲ ਨੂੰ ਹੀ ਆਪਣਾ ਗੁਰੂ ਬਣਾ ਲਿਆ ਹੋਇਆ ਹੈ ਤੇ ਤੁਹਾਡੀ ਦੌੜ ਵੀ ਇਕੱਲੀ ਸੁਖਬੀਰ ਬਾਦਲ ਦੀ ਚਾਪਦੂਸੀ ਕਰਨ ਉਹਨੂੰ ਖੁਸ਼ ਕਰਨ ਤੱਕ ਤੇ ਸਿਆਸੀ ਰੋਟੀਆਂ ਸੇਕਣ ਤੱਕ ਹੀ ਸੀਮਤ ਆ ਤੁਹਾਨੂੰ ਸਿੱਖੀ ਆ ਤੇ ਸਿੱਖ ਸੰਘਰਸ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ ਜੇਕਰ ਤੂੰ ਸਿੱਖ ਪਰਿਵਾਰ ਦੇ ਵਿੱਚੋਂ ਹੁੰਦਾ ਜੇ ਤੂੰ ਦਸਤਾਰਾਂ ਦੇ ਕੈਂਪ ਲਗਾਉਂਦਾ ਮੈਂ ਦਸਪ੍ਰੀਤ ਸਿੰਘ ਰਾਣੇ ਦੀ ਇੱਕ ਫੋਟੋ ਵੀ ਦੇਖੀ ਜਿਹਦੇ ਵਿੱਚ ਉਹਦੇ ਨਾਲ ਚਾਰ ਪੰਜ ਨੌਜਵਾਨ ਹੋਰ ਵੀ ਖੜੇ ਆ ਤੇ ਉੱਪਰਲੇ ਪਾਸੇ ਇੱਕ ਪੋਸਟਰ ਨਜ਼ਰ ਆਉਂਦਾ ਪਿਆ ਜਿਹਦੇ ਉੱਤੇ ਲਿਖਿਆ ਕਿ ਪਗੜੀ ਸੰਭਾਲ ਜਟਾ ਪਗੜੀ ਸੰਭਾਲ ਪਰ ਇਹਨਾਂ ਲੋਕਾਂ ਨੇ ਪਗੜੀ ਤਾਂ ਕੀ ਸੰਭਾਲਣੀ ਇਹ ਤਾਂ ਖੁਦ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਜੁਝਾਰੂ ਸਿੰਘਾਂ ਦੀਆਂ ਜਿਹੜੀਆਂ ਪੱਗਾਂ ਆ ਉਹ ਲਾ ਰਹੇ ਆ ਸੋ ਸ਼ਰਮ ਦਾ ਘਟਾਇਆ ਇਹਨਾਂ ਲੋਕਾਂ ਨੂੰ ਤੇ ਇੱਕ ਪਾਸੇ ਤਾਂ ਕਹਿ ਰਹੇ ਕਿ ਪਗੜੀ ਸੰਭਾਲ ਤੇ ਦੂਜੇ ਪਾਸੇ ਖੁਦ ਤੁਸੀਂ ਸਿੱਖਾਂ ਦੀਆਂ ਜਿਹੜੀਆਂ ਦਸਤਾਰਾਂ ਆ ਉਹ ਛਾਦਦੇ ਪਏ ਹੋ ਪੈਰਾਂ ਵਿੱਚ ਰੋਲਦੇ ਪਏ ਹੋ ਪਿੱਛੋਂ ਹੱਥ ਮਾਰ ਕੇ ਜਿਹਦੀ ਜਾਨ ਬੁੱਝ ਕੇ ਦਸਤਾਰ ਲਾਈ ਗਈ ਹੈ ਗਾਲ੍ਹਾਂ ਕੱਢ ਰਹੇ ਹੋ ਉਹ ਹ ਟਿੰਨਾ ਲੋ ਚੰਗੇ ਤਾਂ ਉਹ ਲੋਕ ਸੀ ਜਿਹਦੇ ਭਾਵੇਂ ਗੈਰ ਸਿੱਖ ਸਨ ਪਰ ਉਹਨਾਂ ਨੂੰ ਇਹ ਤਾਂ ਪਤਾ ਸੀ ਕਿ ਸਿੱਖ ਦੀ ਦਸਤਾਰ ਦੀ ਮਹਾਨਤਾ ਕੀ ਹੈ ਇਹ ਗੁਰੂ ਸਾਹਿਬਾਨਾਂ ਦੇ ਵੱਲੋਂ ਬਖਸ਼ੀ ਹੋਈ ਦਾਤ ਆ ਸ਼ਹੀਦਾਂ ਦੇ ਖੂਨ ਦੇ ਨਾਲ ਰੰਗੀ ਹੋਈ ਅਨਮੋਲ ਦਾਤ ਆ ਕਾਜੀ ਨੂਰ ਮੁਹੰਮਦ ਨੂੰ ਕਦੀ ਪੜ੍ਹ ਕੇ ਦੇਖਿਓ ਜਿਨ੍ਹਾਂ ਨੇ ਆਪਣੇ ਜੰਗਨਾਮੇ ਦੇ ਵਿੱਚ ਲਿਖਿਆ ਆ ਕਿ ਸਿੱਖ ਤਾਂ ਕਦੀ ਦੁਸ਼ਮਣ ਦੀ ਦਸਤਾਰ ਨੂੰ ਵੀ ਹੱਥ ਨਹੀਂ ਪਾਉਂਦੇ ਭੱਜੇ ਜਾਂਦੇ ਦੇ ਉੱਤੇ ਕਦੇ ਵਾਰ ਨਹੀਂ ਕਰਦੇ ਪਰ ਭਾਈ ਨਾਰਾਇਣ ਸਿੰਘ ਟੋੜਾ ਜਦੋਂ ਪੁਲਿਸ ਦੀ ਹਿਰਾਸਤ ਵਿੱਚ ਸੀ ਉਦੋਂ ਜਦੋਂ ਤੁਸੀਂ ਉਹਦੀ ਪੱਗ ਨੂੰ ਜਿਹੜਾ ਹੱਥ ਇਹੋ ਪਾਇਆ ਤੇ ਜਦੋਂ ਸ਼ੇਰ ਜੰਜੀਰਾਂ ਦੇ ਵਿੱਚ ਕੈਦ ਨਹੀਂ ਸੀ ਜੰਜੀਰਾਂ ਦੇ ਵਿੱਚ ਬੰਧਿਆ ਨਹੀਂ ਸੀ ਉਦੋਂ ਉਹਦੀ ਦਸਤਾਰ 'ਤੇ ਝਾਕ ਕੇ ਵੀ ਦਿਖਾਉਂਦੇ ਤੇ ਫਿਰ ਤੁਹਾਨੂੰ ਦੱਸ ਦਿੰਦੇ ਸਿੱਖ ਦੁਸ਼ਮਣ ਦੀ ਪੱਗ ਨੂੰ ਨਹੀਂ ਹੱਥ ਪਾਉਂਦਾ ਪਰ ਤੁਸੀਂ ਇੱਕ ਗੁਰੂ ਦੇ ਸਿੱਖ ਜੁਝਾਰੂ ਸਿੰਘ ਦੀ ਦਸਤਾਰ ਨੂੰ ਜਿਹੜਾ ਹੱਥ ਇਹੋ ਪਾਇਆ ਇਹ ਸਿੱਖੀ ਸਵੈਮਾਨ ਨੂੰ 6:00 ਵਜੇ ਭਾਈ ਨਰੈਣ ਸਿੰਘ ਚੋੜਾ ਦੀ ਅਣਖ ਇੱਜ਼ਤ ਨੂੰ ਉਛਾਲਣ ਦਾ ਯਤਨ ਕੀਤਾ ਗਿਆ ਗੱਲ ਦੀ ਭਾਈ ਨਰੈਣ ਸਿੰਘ ਚੋੜਾ ਦੀ ਦਸਤਾਰ ਨਹੀਂ ਲੱਤੀ ਤੁਸੀਂ ਸਿੱਖ ਕੌਮ ਦੀ ਪੱਗ ਨੂੰ ਹੱਥ ਪਾਉਂਦਾ ਜਿਹੜਾ ਯਤਨ ਆ ਉਹ ਕੀਤਾ ਆ ਸਾਡੇ ਗੁਰੂ ਸਾਹਿਬ ਸਮੇਂ-ਸਮੇਂ ਦੇ ਉੱਤੇ ਸਿੱਖ ਪ੍ਰਚਾਰਕਾਂ ਨੂੰ ਮਸੰਦਾਂ ਨੂੰ ਉਸ ਸਮੇਂ ਦਸਤਾਰਾਂ ਸਰੂਪੇ ਬਖਸ਼ਿਸ਼ ਕਰਦੇ ਰਹੇ ਆ ਇਹ ਦਸਤਾਰ ਬਹੁਤ ਵੱਡੀ ਦਾਤ ਆ ਆ ਜਦੋਂ ਛੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸਰਦਾਰ ਚੜਤ ਸਿੰਘ ਸ਼ੁਕਰ ਚੱਕੀਆ ਉਹਨਾਂ ਨੇ ਜਦੋਂ ਇੱਕ ਜੰਗ ਦੇ ਵਿੱਚ ਸਰ ਬਲੰਦ ਖਾਨ ਨੂੰ ਹਰਾ ਦਿੱਤਾ ਸੀ ਤੇ ਸਰ ਬਲੰਦ ਖਾਨ ਨੇ ਆਪਣੀ ਪੱਗ ਲਾ ਕੇ ਤੇ ਸਰਦਾਰ ਚੜਤ ਸਿੰਘ ਸ਼ੁਕਰਚੱਕੀਆਂ ਦੇ ਪੈਰਾਂ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਪਰ ਸਰਦਾਰ ਚੜਤ ਸਿੰਘ ਸ਼ੁਕਰਚੱਕੀਆਂ ਨੇ ਉਹਨੂੰ ਆਪਣੀ ਗੱਲ ਦੇ ਨਾਲ ਲਗਾਇਆ ਤੇ ਇਹ ਕਿਹਾ ਕਿ ਅਸੀਂ ਕਿਸੇ ਦੀ ਵੀ ਦਸਤਾਰ ਨਹੀਂ ਲਾਉਂਦੇ ਉਹ ਭਾਵੇਂ ਜੰਗ ਦੇ ਵਿੱਚ ਹਾਰਿਆ ਹੋਇਆ ਦੁਸ਼ਮਣ ਵੀ ਕਿਉਂ ਨਾ ਹੋਵੇ ਉਹਦੀ ਦਸਤਾਰ ਦੀ ਵੀ ਬੇਅਦਬੀ ਨਹੀਂ ਕਰਦੇ ਪਰ ਤੁਸੀਂ ਭਾਈ ਨਰੈਣ ਸਿੰਘ ਚੌੜਾ ਦੀ ਪੱਗ ਨੂੰ ਹੱਥ ਪਾ ਕੇ ਜੋ ਸੇਖ ਕੌਮ ਉੱਤੇ ਭਾਜੀ ਚੜ੍ਹੀਏ ਖਾਲਸਾ ਪੰਥ ਤੁਹਾਡੇ ਨਾਲ ਜ਼ਰੂਰ ਨਿਜਠੇਗਾ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਏ ਕਿ ਜਿਸ ਤਰ੍ਹਾਂ ਦੇ ਤੁਸੀਂ ਕਾਰੇ ਕਰਦੇ ਪਏ ਹੋ ਸਿੱਖਾਂ ਦੀਆਂ ਪੱਗਾਂ ਲਾਉਣੀਆਂ ਇਹ ਅਖੌਤੀ ਅਕਾਲੀ ਦਸ ਦਾ ਬਾਦਲਕਿਆਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਇੱਕ ਕਲਚਰ ਬਣ ਚੁੱਕਾ ਹੋਇਆ ਆ ਸਭਿਆਚਾਰ ਬਣ ਚੁੱਕਾ ਹੋਇਆ ਆ ਕਿ ਜਦੋਂ ਵੀ ਕੋਈ ਪੰਥ ਪ੍ਰਸਤ ਗੁਰਸਿੱਖ ਇਨਸਾਫ ਦੀ ਗੱਲ ਕਰਦਾ ਆ ਸੰਘਰਸ਼ ਦੀ ਗੱਲ ਕਰਦਾ ਆ ਤੁਸੀਂ ਡਾਂਗਾ ਮਾਰਦੇ ਉਹਨਾਂ ਦੀਆਂ ਦਸਤਾਰਾਂ ਆ ਉਹ ਉਤਾਰਦੇ ਹੋ ਤੇ ਬਾਅਦ ਵਿੱਚ ਤੁਸੀਂ ਝੂਠ ਵੀ ਰੱਜ ਕੇ ਬੋਲਦੇ ਹੋ ਸਤਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਵੀ ਤੁਸੀਂ ਜਦੋਂ 328 ਪਾਵਨ ਸਰੂਪਾਂ ਦਾ ਸ਼ਾਂਤਮਈ ਮੋਰਚਾ ਲੱਗਾ ਸੀ ਉਦੋਂ ਵੀ ਸ਼ਰੋਮਣੀ ਕਮੇਟੀ ਬਾਦਲ ਗਿਆ ਨੇ ਸਤਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਦਸਤਾਰਾਂ ਉਤਾਰੀਆਂ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਕਕਾਰਾਂ ਦੀ ਬੇਅਦਬੀ ਕੀਤੀ ਕਕਾਰ ਜਿਹੜੇ ਖੋਲੇ ਗਏ ਪੈਸੇ ਇਹ ਤੱਕ ਖੋਲੇ ਗਏ ਅਤੇ ਸਿੰਘਰੀਆਂ ਦੇ ਉੱਤੇ ਵੀ ਜੁਲਮ ਤੇ ਛੱਦਤ ਕੀਤਾ ਉਹਨਾਂ ਦੇ ਕੱਪੜੇ ਤੱਕ ਪਾੜ ਦਿੱਤੇ ਗਏ ਉਹਨਾਂ ਦੀਆਂ ਦਸਤਾਰਾਂ ਨੂੰ ਸ਼ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਹੀ ਲਾਇਆ ਗਿਆ ਤੇ ਸ਼ਰੋਮਣੀ ਕਮੇਟੀ ਦਾ ਦਫ਼ਤਰ ਉਦੋਂ ਬੁੱਝੜਖਾਨਾ ਬਣ ਚੁੱਕਾ ਹਰ ਸਾਲ 6 ਜੂਨ ਨੂੰ ਸਿੱਖਾਂ ਦੇ ਉੱਤੇ ਸ਼ਰੋਮਣੀ ਕਮੇਟੀ ਦੀ ਗੁੰਡਾ ਟਾਸਕ ਫੋਰਸ ਬਾਦਲਾਂ ਦੀ ਜਿਹੜੀ ਜੁੰਡਲੀ ਆ ਉਹ ਡਾਂਗਾ ਮਾਰਦੀ ਆ ਉਹਨਾਂ ਦੀ ਦਸਤਾਰਾਂ ਪ੍ਰਕਰਮਾਂ ਦੇ ਵਿੱਚ ਲਾਉਂਦੀ ਏ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵੀ ਕੱਥੂ ਨੰਗਰ ਦੇ ਵਿੱਚ ਬਾਦਲਦਾਲ ਦੀ ਜੁੰਡਲੀ ਦੇ ਵੱਲੋਂ ਦਸਤਾਰ ਉਤਾਰੀ ਗਈ ਸੀ ਤੇ ਹੁਣ ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਨੂੰ ਜੋ ਹੱਥ ਪਾਇਆ ਗਿਆ ਆ ਇਹ ਪੰਥ ਦੇ ਵਿੱਚ ਬੜਾ ਵੱਡਾ ਰੋਅ ਆ ਖਾਲਸਾ ਪੰਥ ਦੀਆਂ ਭਾਵਨਾਵਾਂ ਨੂੰ ਬੜੇ ਡੂੰਘੀ ਠੇਸ ਪੁੱਜੀ ਏ ਸੋ ਹੁਣ ਜਿਸ ਤਰੀਕੇ ਦੇ ਨਾਲ ਇਹ ਬੰਦਾ ਮਾਫੀ ਮੰਗ ਰਿਹਾ ਇੱਕ ਗਲਤੀ ਤੋਂ ਬਾਅਦ ਦੂਸਰੀ ਗਲਤੀ ਨੂੰ ਇਹ ਬੰਦਾ ਦੁਬਾਰਾ ਦੁਹਰਾ ਰਿਹਾ ਇਹਨਾਂ ਨੇ ਗਲਤੀਆਂ ਨਹੀਂ ਇਹ ਇਹਨਾਂ ਨੇ ਗੁਨਾਹ ਕੀਤੇ ਹੋਏ ਆ ਇਹਨਾਂ ਨੂੰ ਲੱਗਦਾ ਆ ਕਿ ਜਿਦੇ ਮਰਜ਼ੀ ਸਿੱਖ ਦੀ ਪੱਗ ਨੂੰ ਹੱਥ ਪਾ ਦਿਓ ਤੇ ਬਾਅਦ ਵਿੱਚ ਚੁੱਪ ਕਰਕੇ ਮਾਫੀ ਮੰਗ ਲਵੋ ਹੁਣ ਚਾਹੀਦਾ ਆ ਸ੍ਰੀ ਆਕਾਰਤਕ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਜੀ ਹੋਣਾ ਨੂੰ ਕਿ ਉਹ ਇਸ ਬੰਦੇ ਦੇ ਖਿਲਾਫ ਸਖਤ ਸਟੈਂਡ ਲੈਣ ਜਿਹਦੇ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਸ਼ਾਂਤੀ ਮਿਲੇ ਤੇ ਜੇਕਰ ਜਥੇਦਾਰ ਸਾਹਿਬ ਵੀ ਕੋਈ ਸਖਤ ਕਾਰਵਾਈ ਇਹਦੇ ਉੱਤੇ ਨਹੀਂ ਕਰਦੇ ਤਾਂ ਸਿੱਖ ਕੌਮ ਦੇ ਵਿੱਚ ਰੋਹ ਜਿਉਂਦਾ ਤਿਉਂ ਕਾਇਮ ਰਹੇਗਾ ਤੇ ਜੇਕਰ ਬਾਅਦ ਵਿੱਚ ਜਸਪ੍ਰੀਤ ਸਿੰਘ ਰਾਣਾ ਕਿਸੇ ਜਜ਼ਬਾਤੀ ਨੌਜਵਾਨ ਦਾ ਕਾਰਵਾਈ ਦਾ ਸ਼ਿਕਾਰ ਹੋ ਗਿਆ ਤਾਂ ਫਿਰ ਬਾਅਦ ਵਿੱਚ ਰੋਲਾ ਨਾ ਪਾਇਓ ਕਿਉਂਕਿ ਪੰਥ ਦੇ ਵਿੱਚ ਵੱਡਾ ਰੋਹ ਆ। ਸੋ ਹੁਣ ਚਾਹੀਦਾ ਆ ਸਾਰੀਆਂ ਸਿੱਖ ਜਥੇਬੰਦੀਆਂ ਪੰਥਕ ਜਥੇਬੰਦੀਆਂ ਨੂੰ ਵੀ ਇੱਕ ਮੰਚ ਤੇ ਇਕੱਤਰ ਹੋਣ ਦੀ ਲੋੜ ਆ ਇਸ ਫੈਸਲੇ ਨੂੰ ਵਿਚਾਰਨ ਦੀ ਲੋੜ ਆ ਕਿ ਇਸ ਬੰਦੇ ਨੂੰ ਕਿਸ ਤਰ੍ਹਾਂ ਦੀ ਜਿਹੜੀ ਸਜ਼ਾ ਆ ਉਹ ਦੇਣੀ ਜਿਸ ਜਿੰਨਾ ਵੱਡਾ ਇਹਨੇ ਗੁਨਾਹ ਕੀਤਾ ਆ ਇਹਦੀ ਸਜ਼ਾ ਵੀ ਓਨੀ ਵੱਡੀ ਬਣਦੀ ਆ। ਇਹ ਲੋਕ ਨਾ ਤਾਂ ਸਿੱਖ ਖਵਾਉਂਦੇ ਹੱਕਦਾਰ ਆ ਤੇ ਨਾ ਹੀ ਅਕਾਲੀ ਖਵਾਉਂਦੇ ਹੱਕਦਾਰ ਆ ਤੁਸੀਂ ਦੇਖੋ ਇਹਨਾਂ ਨੂੰ ਗੁਰੂ ਗ੍ਰੰਥ ਗੁਰੂ ਪੰਥ ਦਾ ਕੋਈ ਡਰ ਨਹੀਂ ਇਹਦਾ ਮਾਫੀਨਾਮਾ ਵੀ ਕਿੰਨੀ ਲੇਟ ਆਇਆ ਆ ਇਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਇਦਾਂ ਹੀ ਨਿਭੜ ਜਾਣੀ ਪਰ ਇਦਾਂ ਨਹੀਂ ਨਿਭੜਨੀ ਇਹ ਗੱਲ ਹੁਣ ਕਿਸੇ ਪਾਸੇ ਲੱਗ ਕੇ ਰਹੇਗੀ ਜਸਪ੍ਰੀਤ ਸਿੰਘ ਰਾਣੇ ਨੇ ਜਿਹੜਾ ਗੁਨਾਹ ਕੀਤਾ ਆ ਉਹ ਬਹੁਤ ਵੱਡਾ ਗੁਨਾਹ ਆ ਇਹੀ ਕੁਝ ਅਕਾਲੀ ਦਲ ਬਾਦਲ ਦੇ ਵਿੱਚ ਇਹ ਆਪਣੇ ਟੋਲੇ ਨੂੰ ਜਿਹੜਾ ਆ ਸਿਖਾਉਂਦੇ ਆ ਜੋ ਗੱਲ ਭਾਈ ਨਰੈਣ ਸਿੰਘ ਚੌੜਾ ਦਾ ਪਰਿਵਾਰ ਆਖੇਗਾ ਜੋ ਗੱਲ ਪੰਥਕ ਭਾਵਨਾਵਾਂ ਅਨੁਸਾਰ ਹੋਵੇਗੀ ਉਹਦੇ ਅਨੁਸਾਰ ਹੀ ਇਹ ਜਿਹੜਾ ਮਸਲਾ ਆ ਉਹ ਹੁਣ ਹੱਲ ਹੋਣਾ ਆ ਜਥੇਦਾਰ ਗਿਆਨੀ ਲਖਬੀਰ ਸਿੰਘ ਜੀ ਨੂੰ ਇਹਨਾਂ ਨੂੰ ਚਾਹੀਦਾ ਆ ਕਿ ਉਹ ਪੰਥਕ ਜਥੇ ਬੰਦੀਆਂ ਦੇ ਮੁਖੀਆਂ ਦੇ ਨਾਲ ਵੀ ਗੱਲਬਾਤ ਕਰਨ ਭਾਈ ਨਰੈਣ ਸਿੰਘ ਚੌੜਾ ਦੇ ਨਾਲ ਵੀ ਗੱਲਬਾਤ ਕਰਨ ਅਤੇ ਖੁਦ ਵੀ ਵੇਖਣ ਕਿ ਪੰਥਕ ਭਾਵਨਾਵਾਂ ਅਨੁਸਾਰ ਇਸ ਬੰਦੇ ਉੱਤੇ ਕਿਹੜੀ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ ਦੂਜੇ ਪਾਸੇ ਤੁਸੀਂ ਇਹ ਦੇਖੋ ਕਿ ਸ਼ਰਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਿਹੜਾ ਗਾਹਾਂ ਕੱਢਣ ਦੇ ਵਿੱਚ ਬੜਾ ਮਸ਼ਹੂਰ ਹੈ ਪਿਛਲੇ ਦਿਨੀ ਇੱਕ ਸ਼ਰਮਣੀ ਕਮੇਟੀ ਦੇ ਹੀ ਸਾਬਕਾ ਪ੍ਰਧਾਨ ਨੂੰ ਇਹਨੇ ਗਾਹਾਂ ਕੱਟੀਆਂ ਤੇ ਇਹੀ ਜਿਹਦਾ ਧਾਮੀ ਆ ਉਹ ਕਹਿ ਰਿਹਾ ਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕਟਨਾਵਾਂ ਆ ਭਾਵ ਕਿ ਦਸਤਾਰਾਂ ਲੱਥਨ ਦੀਆਂ ਜਿਹੜੀਆਂ ਕਟਨਾਵਾਂ ਆ ਵਾਪਰ ਹੀ ਜਾਂਦੀਆਂ ਹੁੰਦੀਆਂ ਤੇ ਮੈਂ ਪਹਿਲਾਂ ਵੀ ਆਖਿਆ ਸੀ ਕਿ ਫਿਰ ਧਾਮੀ ਸਾਹਿਬ ਆਪਣੇ ਵਾਲੀ ਚੀਕਾਂ ਨਾ ਮਾਰਿਆ ਕਰੋ ਤੁਹਾਨੂੰ ਵੀ ਯਾਦ ਹੈ ਨਾ ਜਦੋਂ ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਤੇ ਤੁਸੀਂ ਚੰਡੀਗੜ੍ਹ ਗਏ ਸੀ ਤੇ ਉੱਥੇ ਵੀ ਫਿਰ ਸਿੱਖ ਨੌਜਵਾਨਾਂ ਨੇ ਦਜਵਾਤੀ ਹੋ ਕੇ ਤੇ ਤੁਹਾਡੀ ਕਾਨ ਦਾ ਸ਼ੀਸ਼ਾ ਤੋੜਿਆ ਸੀ ਤੇ 15 ਦਿਨ ਤੁਹਾਡੀ ਬਾਦਲ ਜੁੰਡ ਦੀ ਰੋ ਫਿਰ ਆਪਾਂ ਨੇ ਵਧੀ ਚੀਕਾ ਨਾ ਮਾਰਿਆ ਕਰੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਤੁਸੀਂ ਇੰਨੇ ਵੱਡੇ ਅਹੁਦੇ ਦੇ ਉੱਤੇ ਬਿਰਾਜਮਾਨ ਹੋ ਤੇ ਇੰਨੇ ਨੀਵੇਂ ਲੈਵਲ ਦੇ ਘਟਿਆ ਜਿਹੜੇ ਬਿਆਨ ਆ ਤੁਸੀਂ ਦੇ ਰਹੇ ਹੋ ਇੱਥੇ ਤੁਹਾਡੇ ਸ਼ਰਮਣੀ ਕਮੇਟੀ ਦੇ ਦਫ਼ਤਰ ਵਿੱਚ ਕੋਈ ਚਪਣੀ ਨਹੀਂ ਹੈਗੀ ਤੁਹਾਨੂੰ ਚਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ ਕਿ ਤੁਸੀਂ ਸ਼ਰਮਣੀ ਕਮੇਟੀ ਦੇ ਪ੍ਰਧਾਨ ਹੁੰਦੇ ਹੋਏ ਵੀ ਇੰਨਾ ਘਟਿਆ ਲੈਵਲ ਦਾ ਬਿਆਨ ਦੇ ਰਹੇ ਹੋ ਤੁਹਾਨੂੰ ਦਸਤਾਰ ਦੀ ਪੱਗ ਦੀ ਕੋਈ ਅਹਿਮੀਅਤ ਬਾਰੇ ਨਹੀਂ ਪਤਾ ਕਿ ਕਿਵੇਂ ਉਸ ਬੰਦੇ ਨੇ ਜ਼ਬਰਦਸਤੀ ਜਿਹੜੀ ਦਸਤਾਰ ਉਤਾਰੀ ਹੈ ਭਾਈ ਨਰੈਣ ਸਿੰਘ ਚੌੜਾ ਦੀ ਸ਼੍ਰੋਮਣੀ ਕਮੇਟੀ ਤਾਂ ਲਾਣਾ ਚੁੱਪਿਆ ਬਾਦ ਦਲੀਆਂ ਚੁੱਪਿਆ ਕਿਉਂਕਿ ਇਹ ਗਾਹੇ ਵਗਾਹੇ ਜਾਂ ਇਹ ਕਹਿ ਰਹੀਏ ਸਿੱਧੇ ਜਾਂ ਸਿੱਧੇ ਢਾਂਗ ਦੇ ਨਾਲ ਉਹ ਜਸਪ੍ਰੀਤ ਸਿੰਘ ਰਾਣੇ ਦੇ ਹੱਕ ਦੇ ਵਿੱਚ ਭੁੱਗਤ ਰਹੀ ਆ ਪਰ ਕੋਈ ਨਹੀਂ ਪੰਥ ਜਿਉਂਦਾ ਆ ਪੰਥ ਜਾਗਦਾ ਆ ਪੰਥ ਬਦਲੇ ਲੈਣੇ ਜਾਣਦਾ ਆ ਇੱਥੇ ਤਾਂ ਵੱਡੇ ਵੱਡੇ ਜਿਹੜੇ ਹਾਕਮ ਸੀ ਵੱਡੇ ਵੱਡੇ ਜਿਹੜੇ ਹੰਕਾਰੀ ਆ ਪੰਥ ਨੇ ਉਹਨਾਂ ਨੂੰ ਜਿਹੜਾ ਆ ਉਹਨਾਂ ਦੇ ਸਿਰ ਜਿਹੜੇ ਗੋਡਿਆਂ ਦੇ ਥੱਲੇ ਦੇ ਦੇ ਤੁਸੀਂ ਕਿਹਦੀ ਬਾਗ ਦੀ ਮੋਦੀ ਹੋ ਜਸਪ੍ਰੀਤ ਸਿੰਘ ਰਾਣੇ ਤੂੰ ਬੜੀ ਗਲਤ ਜਗ੍ਹਾ ਦੇ ਉੱਤੇ ਜਿਹੜਾ ਪੰਗਾ ਆ ਉਹ ਪਾਇਆ ਆ ਤੂੰ ਸਿੱਖ ਕੌਮ ਦੇ ਸ਼ੇਰ ਜੁਝਾਰੂ ਭਾਈ ਨਰੈਣ ਸਿੰਘ ਚੌੜਾ ਦੀ ਜਿਹੜੀ ਦਸਤਾਰ ਆ ਉਹ ਉਤਾਰੀ ਏ ਤੇ ਹੁਣ ਤੂੰ ਭਾਈ ਸਾਹਿਬ ਦੇ ਪਰਿਵਾਰ ਦੇ ਕੋਲੋਂ ਸਿੱਖ ਕੌਮ ਦੇ ਕੋਲੋਂ ਖਾਲਸਾ ਪੰਥ ਦੇ ਕੋਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲੋਂ ਮਾਫੀ ਮੰਗਣ ਦੀ ਬਜਾਈ ਜਿਹੜੀਆਂ ਚਲਾਕੀਆਂ ਆ ਉਹ ਖੇਡ ਰਿਆ ਆ ਇਹ ਗੱਲਾਂ ਪੰਥ ਬਰਦਾਸ਼ਤ ਨਹੀਂ ਕਰੇਗਾ ਸੋ ਇਸ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਸਿੱਖ ਭਾਵਨਾਵਾਂ ਅਨੁਸਾਰ ਸਿੱਖੀ ਸਿਧਾਂਤ ਅਨੁਸਾਰ ਵੀ ਕਾਰਵਾਈ ਹੋਣੀ ਚਾਹੀਦੀ ਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਮੂਚੀਆਂ ਜਥੇਬੰਦੀਆਂ ਦੀ ਰਾਇਲ ਰਾਇ ਲੈ ਕੇ ਅਤੇ ਇਹਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਆ ਉਹ ਵੀ ਹੋਣੀ ਚਾਹੀਦੀ ਆ ਤੇ ਫੇਰ ਹੀ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਜਿਹੜੀ ਸ਼ਾਂਤੀ ਆ ਉਹ ਮਿਲ ਸਕਦੀ ਆ ਬਾਕੀ ਇਹ ਵੀ ਪਤਾ ਲੱਗਾ ਆ ਕਿ ਭਾਈ ਨਰਨ ਸਿੰਘ ਚੌੜਾ ਦੀ ਜਿਹੜੀ ਦਸਤਾਰ ਆ ਉਹ ਵਾਪਸ ਉਹਨਾਂ ਨੂੰ ਮਿਲ ਗਈ ਸੀ ਸੋ ਇਹ ਬਹੁਤ ਵੱਡੀ ਜਿਹੜੀ ਘਟਨਾ ਆ ਉਹ ਵਾਪਰੀ ਏ ਜੋ ਭਾਈ ਸਾਹਿਬ ਦੀ ਦਸਤਾਰ ਨੂੰ ਹੱਥ ਪਾਇਆ ਗਿਆ ਇਹ ਸਿੱਖ ਕੌਮ ਦੀ ਪੱਗ ਨੂੰ ਹੱਥ ਪਾਇਆ ਗਿਆ ਸੀ ਸੋ ਜਸਪ੍ਰੀਤ ਸਿੰਘ ਰਾਣੇ ਨੇ ਜਿਹੜਾ ਹੁਣ ਪੱਤਰ ਭੇਜਿਆ ਆ ਉਹਦੇ ਉੱਤੇ ਸਿੱਖ ਕੌਮ ਨੇ ਕੀ ਕਾਰਵਾਈ ਕਰਨੀ ਹੈ ਸਮੁੱਚੀਆਂ ਜਥੇਬੰਦੀਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਨੂੰ ਫੋਨ ਕਰਕੇ ਜਾਂ ਪੱਤਰ ਭੇਜ ਕੇ ਜਿਹੜੇ ਆਪਣੇ ਵਿਚਾਰ ਆ ਰਾਏ ਆ ਰਾਏ ਆ ਉਹ ਦੇਣੀ ਚਾਹੀਦੀ ਹੈ ਕਿਉਂਕਿ ਅਜਿਹੀ ਘਟਨਾ ਅਗਾਹ ਦੁਬਾਰਾ ਨਾ ਵਾਪਰੇ ਇਹਨੂੰ ਹੁਣ ਇੱਥੇ ਹੀ ਨੱਥ ਪਾ ਦੇਣੀ ਚਾਹੀਦੀ ਏ ਸੋ ਇਨੀਆਂ ਕੋ ਬੇਨਤੀਆਂ ਆਪ ਸਮੂਹ ਸਿੱਖ ਸੰਗਤਾਂ ਦੇ ਨਾਲ ਦਾਸ ਨੇ ਕਰਨੀਆਂ ਸੀ ਇੱਥੇ ਹੀ ਦਾਸ ਖਿਮਾ ਦਾ ਜੱਜ ਗਿਆ ਦਾਸ ਰਣਜੀਤ ਸਿੰਘ ਵਿਦਿਆਰਥੀ ਰਮਧਮੀ ਰਕਸਾਨ ਮੁਖ ਸੇਵਾਦਾਰ ਸਿੱਖ ਜੂਥ ਫੈਡਰੇਸ਼ਨ ਭਿੰਡਰਾਂਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ